ਨੜਿਨਵੇਂ ਮਾਡਲ ਆ ਤੇ ਇਹਦੀ ਡਿਮਾਂਡ ਬਾਈ?
ਇਹ ਡਿਮਾਂਡ ਤਾਂ ਇਹਦੀ ਇਹਦੀ ਇੱਕ ਲੱਖ ਸੱਤਰ ਹਜ਼ਾਰ ਮੰਗਦੇ ਜੀ।
ਡਿਮਾਂਡ ਬਾਈ ਜੀ ਇਹਦੀ?
ਇਹ ਡਿਮਾਂਡ ਬਾਈ ਇੱਕ ਲੱਖ ਦਸ ਹਜ਼ਾਰ ਆ ਗਈ।
ਠੀਕ ਹੈ ਜੀ।
ਆਪਾਂ ਹਾਂ ਨਾ ਇੱਕੋ ਹੀ ਗੱਲ ਪਚਾਨਵੇਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਬਾਹ ਕੇ ਚੈੱਕ ਕਰ ਸਕਦਾ ਬੰਦਾ।
ਲੈ ਵੀ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਫਿਰ ਪਹੁੰਚੇ ਆਂਗੇ ਸਮਰਾ ਟਰੈਕਟਰ ਸੇਲ ਪਰਚੇਜ ਪੱਖੋ ਕਲਾਂ ਤੇ ਬਾਈ ਨਸੱਤਰ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਬਾਈ ਜੀ, ਛੋਟੇ ਤੋਂ ਛੋਟਾ ਟਰੈਕਟਰ ਸਵਰਾਜ ਕੋਈ ਵੀ ਖਰੀਦਣਾ ਤਾਂ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਜੀ?
ਠੀਕ ਹੈ ਬਾਈ ਜੀ, ਤੁਸੀਂ ਦੱਸੋ ਬਾਈ।
ਠੀਕ ਠਾਕ ਠੀਕ ਠਾਕ ਬਾਈ, ਠੀਕ ਆ ਬਾਈ ਜੀ।
ਠੀਕ ਹੈ ਬਾਈ ਨਸੱਤਰ? ਠੀਕ ਹੈ ਬਾਈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ ਆਪਣੇ ਕੋਲੇ?
ਟਰੈਕਟਰ ਆਪਣੇ ਕੋਲੋਂ ਬਾਰਾਂ ਤੇਰਾਂ ਕੁ ਹੁੰਦੇ ਨੇ ਬਾਈ ਜੀ, ਤੇ ਹੁਣ ਹਾਜ਼ਰ ਹੈਗੇ ਨੇ ਪੰਜ ਸੱਤ ਟਰੈਕਟਰ, ਅੱਠ ਕੁ ਅੱਜ ਵੀ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ, ਜ਼ਿਆਦਾਤਰ ਛੋਟੇ ਰੇਟਾਂ ਵਾਲੇ।
ਹਾਂਜੀ ਹਾਂ, ਛੋਟੇ ਮੰਨ ਕੇ ਚਲੋ ਚਾਰ ਸਾਢੇ ਚਾਰ ਲੱਖ ਲਾਸਟ ਦੀ ਰੇਂਜ ਹੁੰਦਾ ਜੀ।
ਠੀਕ ਹੈ ਬਾਈ ਜੀ, ਮਤਲਬ ਦੋ ਚਾਰ ਪੀਸ ਉੱਪਰਲੇ ਹੁੰਦੇ ਨੇ, ਨਹੀਂ ਸਾਰੇ ਛੋਟੇ ਹੁੰਦੇ ਨੇ।
ਹਾਂਜੀ ਹਾਂ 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 ਰਲਮਾ ਜਿਹਾ ਮਾਲ ਰੱਖਦੇ ਜੀ।
ਠੀਕ ਹੈ ਬਾਈ ਜੀ। ਮੇਨ ਲੋਕੇਸ਼ਨ ਬਾਈ ਜੀ?
ਇਹ ਪਿੰਡ ਪੱਖੋ ਕਲਾਂ ਬਾਈ ਜੀ, ਇਹ ਮਾਨਸਾ ਬਰਨਾਲਾ ਰੋਡ ਦੇ ਉੱਤੇ ਆ।
ਠੀਕ ਹੈ ਜੀ।
ਇਹ ਬਰਨਾਲੇ ਤੋਂ ਪੈਂਦਾ ਵੀਹ ਕਿਲੋਮੀਟਰ ਤੇ ਮਾਨਸਾ ਤੋਂ ਤੀਹ ਕਿਲੋਮੀਟਰ, ਰਾਮਪੁਰਾ ਪੱਚੀ ਕਿਲੋਮੀਟਰ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ ਜੀ। ਤੇ ਬਾਕੀ ਸਕਰੀਨ ਉੱਪਰ ਨੰਬਰ ਹੈਗਾ ਬਾਈ ਜੀ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਲੈਣੀ ਹੋਈ ਤਾਂ ਸੰਪਰਕ ਕਰ ਲਿਓ। ਤੇ ਵੀਡੀਓ ਸਟਾਰਟ ਕਰਦੇ ਹਾਂ ਸਵਰਾਜ ਸੱਤ ਸੌ ਪੈਂਤੀ ਤੋਂ। ਦੱਸੋ ਬਾਈ ਜੀ ਇਹਦੇ ਬਾਰੇ ਤੇ ਮਾਡਲ ਕਿੰਨਾ ਗਾ ਜੀ?
ਇਹ ਬਾਈ ਜੀ ਉੱਨੀ ਸੌ ਇਕਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਘਰ ਦੀ ਨਵਾਂ ਕਢਾਇਆ।
ਠੀਕ ਹੈ ਜੀ। ਪਹਿਲੇ ਘਰ ਦਾ ਨਵਾਂ ਕਢਾਇਆ ਬਾਕੀ ਬਈ।
ਹਾਂ ਹਾਂ ਸੰਗਰੂਰ ਦਾ ਨੰਬਰ ਆ ਜੀ।
ਠੀਕ ਹੈ ਜੀ।
ਮੰਗਲੇ ਟਾਇਰ ਮੰਨ ਕੇ ਚਲੋ ਪੰਤਾਲੀ ਪੰਜਾਹ ਪੈਸੇ ਗੁੱਡੀਆਰ ਦੇ ਨੇ, ਮੂਹਰਲੇ ਐਮ ਆਰ ਐਫ ਦੇ ਹੋਣਗੇ ਪਚੱਤਰ ਪੈਸੇ ਜੀ।
ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਵਧੀਆ ਫਚੱਕਾ ਵਾਲਾ, ਬਾਹ ਕੇ ਚੈੱਕ ਕਰ ਸਕਦਾ।
ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਸਾਰਾ ਰੀਜਨਲ ਵਾਲਾ, ਮਗਰਾਟ ਵੀ ਨਾਲ ਦੇ ਨੇ, ਸਾਰਾ ਕੁਝ ਨਾਲ ਦਾ ਜੀ।
ਠੀਕ ਹੈ। ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ, ਪੁਰਾਣਾ ਖੁੰਡ ਕਹਿ ਲਈਏ ਟਰੈਕਟਰ ਨੂੰ, ਹਨਾ ਬਾਈ ਜੀ?
ਹਾਂ
ਬਾਕੀ ਤੁਸੀਂ ਦੇਖ ਸਕਦੇ ਹੋ ਬਈ, ਬਾਡੀ ਲਾਈਨ ਦਾ ਪੂਰਾ ਸੁੱਕਾ ਟਰੈਕਟਰ ਪਿਆ ਹੈਗਾ।
ਹਾਂਜੀ ਹਾਂਜੀ।
ਤੇ ਡਿਮਾਂਡ ਬਾਈ ਜੀ ਇਹਦੀ?
ਇਹ ਡਿਮਾਂਡ ਬਾਈ ਇੱਕ ਲੱਖ ਦਸ ਹਜ਼ਾਰ ਆ ਗਈ।
ਠੀਕ ਹੈ ਜੀ।
ਆਪਾਂ ਹਾਂ ਨਾ ਇੱਕੋ ਹੀ ਗੱਲ ਪਚਾਨਵੇਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਬਾਹ ਕੇ ਚੈੱਕ ਕਰ ਸਕਦਾ ਬੰਦਾ।
ਲੈ ਵੀ ਆਹ ਸ਼ੋਰੂਮ ਤੋਂ ਮਿਲਦਾਗਾ, ਮੰਡੀਆਂ ਤੋਂ ਵੀ ਸਸਤਾ ਟਰੈਕਟਰ ਹੈ ਨਾ ਬਾਈ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਬਾਈ ਜੀ, ਮਾਨਤਾਨ ਹੋ ਜਾਊਗਾ ਬਾਈ, ਮਾੜਾ ਮੋਟਾ ਚਾਹ ਪਾਣੀ ਜੋਗਾ।
ਹਾਂ ਜੀ ਹਾਂ ਹਾਂ ਮੌਕੇ ਤੇ ਜੀ ਕਰ ਦਾਂਗੇ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਸਵਰਾਜ ਅੱਠ ਸੌ ਪਚਵੰਜਾ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਕਈ ਵੀਰ ਕਹਿੰਦੇ ਹੁੰਦੇ ਨੇ ਸਾਨੂੰ ਪੁਰਾਣੇ ਮਾਡਲ ਦਾ ਸਵਰਾਜ ਅੱਠ ਸੌ ਪਚਵੰਜਾ ਲਿਆ ਕੇ ਦਿਖਾਇਓ, ਅੰਦਰ ਪੰਪ ਵਾਲਾ ਗਾ। ਮਾਡਲ ਹੈਗਾ ਬਾਈ ਜੀ ਇਹ?
ਇਹ ਬਾਈ ਜੀ ਉੱਨੀ ਸੌ ਸਤਾਨਵੇਂ ਮਾਡਲ ਆ ਤੇ ਪੰਜਾਬ ਨੰਬਰ ਆ, ਦੂਜੇ ਥਾਂ ਨੌ ਆ, ਨਵੇਂ ਟਾਇਰ ਆ ਜੀ ਚਾਰੇ ਜੇਕੇ ਕੰਪਨੀ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਜੀ ਅਗਲਾ ਬਾਹ ਕੇ ਚੈੱਕ ਕਰਕੇ ਫੇਰ ਲਿਜਾਵੇ, ਇੰਨਾ ਚੰਗਾ ਟਰੈਕਟਰ ਇੰਜਨ ਦਾ, ਸਾਰਾ ਓਰੀਜਨਲ ਆ, ਕਿਤੇ ਰੰਗ ਦੀ ਕਲਮ ਨਹੀਂ ਲੱਗੀ ਜੀ।
ਠੀਕ ਹੈ ਜੀ। ਪੀਬੀ, ਠੀਕ ਹੈ ਜੀ, ਪੀਬੀ ਉਨੱਤੀ ਮੋਗੇ ਦਾ ਨੰਬਰ ਆ ਬਾਈ ਜੀ, ਚੌਰਸ ਹਿੱਸੇ ਵਾਲਾ ਆ ਗਿਆ।
ਹਾਂਜੀ
ਕੰਡੀਸ਼ਨ ਦਾ ਪੂਰਾ ਸਾਫ ਪਿਆ, ਸੋਹਣਾ ਪੈਣਾ ਬਾਈ ਕਹ ਲਈਏ।
ਹਾਂਜੀ ਹਾਂਜੀ ਪੂਰਾ ਸੋਹਣਾ ਟਾਇਰ, ਚੌਂਕੜਾ ਨਵੇਂ ਆ ਜੀ, ਜੇਕੇ ਕੰਪਨੀ ਦੇ ਟਾਇਰ ਨੇ ਚਾਰੇ।
ਠੀਕ ਹੈ ਜੀ। ਸਤਾਨਵੇਂ ਮਾਡਲ ਦੇ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਆਪਾਂ ਦੋ ਲੱਖ ਵੀਹ ਹਜ਼ਾਰ ਕਰਦੇ ਆ, ਪੂਰੇ ਦੋ ਲੱਖ ਦਾ ਟਰੈਕਟਰ ਦੇ ਦਾਂਗੇ ਜੀ ਆਪਾਂ।
ਠੀਕ ਹੈ, ਲੈ ਵੀ ਪੂਰੇ ਦੋ ਲੱਖ ਰੁਪਏ ਦਾ, ਇਹ ਚੋਂ ਵੀਹ ਹਜ਼ਾਰ ਰੁਪਏ ਦੀ ਛੂਟ ਹੋ ਗਈ ਹੈ ਨਾ ਬਾਈ।
ਹਾਂਜੀ ਹਾਂਜੀ ਹਾਂ
ਠੀਕ ਹੈ ਜੀ। ਮਾਨਤਾਨ ਬਾਈ ਹੋ ਜਾਂਦਾ ਗਾ, ਰੇਟ ਫਿਕਸ ਨਹੀਂ ਹੁੰਦਾ ਨਾ ਬਾਈ ਕਹ ਲਈਏ।
ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ। ਤੇ ਅੱਗੇ ਬਾਈ ਸਵਰਾਜ ਆ ਸੱਤ ਸੌ ਪੈਂਤੀ। ਠੀਕ ਹੈ ਜੀ। ਜਿਵੇਂ ਤੁਹਾਨੂੰ ਬਾਈ ਵੀ ਆਖਿਆ ਸੀਗਾ ਸਵਰਾਜ ਹੀ ਬਾਈ ਕੋਲੇ ਜ਼ਿਆਦਾ ਹੁੰਦੇ ਨੇਗੇ। ਠੀਕ ਹੈ ਜੀ। ਦੇਖ ਲਓ ਚਾਰ ਸਵਰਾਜ ਅਵੇਲੇਬਲ ਨੇ। ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਮਾਡਲ ਜੀ ਉੱਨੀ ਸੌ ਨੜਿਨਵੇਂ, ਪੰਜਾਬ ਨੰਬਰ ਆ।
ਠੀਕ ਹੈ ਜੀ।
ਮਗਰਲੇ ਟਾਇਰ ਜੇਕੇ ਕੰਪਨੀ ਦੇ ਨੱਬੇ ਪੈਸੇ ਜੀ, ਮੂਹਰਲੇ ਸੱਤਰ ਪੈਸੇ ਆ।
ਠੀਕ ਹੈ ਲੈ ਵੀ ਮੂਰਲੇ ਸੱਤਰ।
ਇੰਜਣ ਗੇਅਰ ਦਾ ਇਹ ਵੀ ਪੂਰਾ ਚੰਗਾ ਜੀ, ਅਗਲਾ ਬਾਹ ਕੇ ਇਹਨੂੰ ਵੀ ਚੈੱਕ ਕਰਕੇ ਫਿਰ ਪੇਮੈਂਟ ਲਵਾਂਗੇ, ਇੰਨਾ ਚੰਗਾ।
ਠੀਕ ਹੈ ਲੈ ਬਈ, ਇੰਜਨ ਗੇਅਰ ਦੀ ਬਾਈ ਕਹਿੰਦਾ ਗਾਰੰਟੀ ਹੈਗੀ।
ਹਾਂ
ਬਾਕੀ ਬਈ ਇੱਥੇ ਬਾਈਆਂ ਦੀ ਮੇਨ ਲੋਕੇਸ਼ਨ ਹੈਗੀ, ਠੀਕ ਹੈ ਬਾਈ ਜੀ। ਸ਼ੋਰੂਮ ਲਾ ਲਓ ਚਾਹੇ ਦੇਸੀ ਸ਼ੋਰੂਮ ਲਾ ਲਓ, ਇੱਥੇ ਟਰੈਕਟਰ ਖੜਦੇ ਨੇ ਨਾ ਬਾਈ।
ਹਾਂਜੀ ਬਾਈ ਜੀ, ਇੱਥੇ ਹੀ ਕੱਢ ਦੇ।
ਠੀਕ ਹੈ ਬਾਈ ਜੀ, ਨਾਲ ਹੀ ਬਾਈ ਦਾ ਘਰ ਹੈਗਾ ਤੇ ਬਾਹਰ ਪੰਪ ਵਾਲਾ ਆ ਗਿਆ ਨਾ ਬਾਈ ਜੀ।
ਇਹ ਬਾਹਰ ਪੰਪ ਵਾਲਾ ਆ ਗਈ। ਹਾਂ,
ਠੀਕ ਹੈ ਬਾਈ ਜੀ, ਪੰਜਾਬ ਨੰਬਰ ਹੀ ਹੈ ਬਾਈ।
ਪੰਜਾਬ ਨੰਬਰ ਜੀ। ਹਾਂ,
ਠੀਕ ਹੈ ਜੀ, ਜਿੰਨੇ ਟਰੈਕਟਰ ਹੁੰਦੇ ਬਾਈ ਜੀ ਪੰਜਾਬ ਨੰਬਰ ਹੁੰਦੇ ਆ,
ਪੰਜਾਬ ਹੀ ਲੈਂਦੇ ਜੀ ਆਪਾਂ, ਲੈਂਦੇ ਨਹੀਂ ਹੋਰ ਕੋਈ ਨੰਬਰ ਟਰੈਕਟਰ ਦਾ।
ਬਾਹਰਲਾ ਨੰਬਰ।
ਹਾਂ ਜੀ, ਲੈਂਦੇ ਨਹੀਂ।
ਠੀਕ ਹੈ ਬਾਈ ਜੀ, ਨੜਿਨਵੇਂ ਮਾਡਲ ਆ ਤੇ ਇਹਦੀ ਡਿਮਾਂਡ ਬਾਈ
ਇਹ ਡਿਮਾਂਡ ਤਾਂ ਇਹਦੀ ਇੱਕ ਲੱਖ ਸੱਤਰ ਹਜ਼ਾਰ ਮੰਗਦੇ ਆ ਜੀ, ਇੱਕ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਸੱਠ ਹਜ਼ਾਰ ਦਾ ਦੋ।
ਇੱਕ ਲੱਖ। ਠੀਕ ਹੈ ਜੀ, ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ, ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ ਜੀ। ਪੀ ਬੀ ਉਣੰਜਾ ਨੰਬਰ ਆ ਬਾਈ ਜੀ। ਬੈਟਰੀ ਬੂਟਰੀ ਬਾਈ ਓਕੇ ਹੈਗੀ?
ਬੈਟਰੀ ਬਾਈ ਜੀ ਨਵੀਂ ਆ, ਸਾਰਾ ਰੀਜਨਲ ਵਾਲਾ, ਕਿਤੇ ਵੀ ਕੋਈ ਕਲਮ ਲੱਗੀ ਹੋਵੇ ਆਪਾਂ ਜ਼ਿੰਮੇਦਾਰ ਆ।
ਠੀਕ ਹੈ ਜੀ।
ਸਾਰਾ ਰੀਜਨਲ ਵਾਲਾ, ਮੂਹਰਲੇ ਟਾਇਰ ਪੋਲੋ ਦੇ ਨਵੇਂ ਨੇ, ਮਗਰਲੇ ਟਾਇਰ ਹੋਣਗੇ ਸੱਤਰ ਪੈਸੇ ਜੀ, ਪੋਲੋ ਦੇ ਚਾਰੇ ਟਾਇਰ ਨੇ।
ਠੀਕ ਆ ਬਾਈ ਜੀ, ਉੱਚੀ ਗੁੱਡੀ ਵਾਲੇ ਅੱਗੇ ਕਹਿ ਲਈਏ ਆਪਾਂ ਫਰੰਟ ਟਾਇਰ ਬਾਈ ਜੀ। ਬਾਕੀ ਦੇਖ ਸਕਦੇ ਬਾਈ ਜੀ, ਮਾਰਕਾ ਵਗੈਰਾ ਵੀ ਹਜੇ ਤੱਕ ਟਾਇਰਾਂ ਤੇ ਪਿਆ ਹੈਗਾ ਬਾਈ ਜੀ। ਠੀਕ ਹੈ ਜੀ, ਤੇ ਟਾਇਰ ਆ ਗਏ ਬਾਈ ਜੀ ਇਹਦੇ ਤੇਰਾਂ ਵਾਲੇ ਨਾ ਬਾਈ ਜੀ।
ਹਾਂ, ਤੇਰਾਂ ਦੇ ਟਾਇਰ ਆ ਗਏ ਜੀ।
ਠੀਕ ਹੈ ਜੀ, ਤੇਰਾਂ ਦੇ ਟਾਇਰ ਆ ਗਏ ਬਾਈ ਜੀ, ਅਠਾਨਵੇਂ ਮਾਡਲ ਆ ਗਿਆ, ਬਾਹਰ ਪੰਪ ਵਾਲਾ ਆ ਗਿਆ। ਡਿਮਾਂਡ ਬਾਈ ਜੀ
ਡਿਮਾਂਡ ਇਹਦੀ ਜੀ ਦੋ ਲੱਖ ਪੈਂਤੀ ਹਜ਼ਾਰ ਆ, ਆਪਾਂ ਦੋ ਲੱਖ ਵੀਹ ਹਜ਼ਾਰ ਦਾ ਦੇ ਦਾਂਗੇ ਜੀ।
ਦੋ ਲੱਖ ਵੀਹ ਹਜ਼ਾਰ ਦਾ।
ਹਾਂ ਹਾਂਜੀ ਹਾਂ, ਪੁਰਾਣਾ ਕੱਟਾਂਗੇ ਜੀ ਵਿੱਚ ਜਿਹੋ ਜਿਹਾ ਹੋਇਆ ਕੋਈ।
ਪੁਰਾਣਾ ਟਰੈਕਟਰ ਕੱਟਿਆ ਜਾਊ।
ਹਾਂ ਹਾਂ
ਠੀਕ ਹੈ ਲੈ ਵੀ, ਪੁਰਾਣਾ ਟਰੈਕਟਰ ਹਰੇਕ ਟਰੈਕਟਰ ਨਾਲ ਕੱਟਿਆ ਜਾਊਗਾ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਪੈਂਤੀ ਦਾ। ਬਹੁਤੇ ਵੀਰਾਂ ਦੀ ਕਹਿ ਲਈਏ ਆਪਾਂ ਡਿਮਾਂਡ ਹੁੰਦੀ ਹੈ ਕਮਰਸ਼ੀਅਲ ਕੰਮਾਂ ਵਾਸਤੇ ਵੀ ਅਸੀਂ ਬਾਈ ਜੀ ਸੋਨਾਲੀਕਾ ਲੈਣਾ, ਇਹ ਕਮਰਸ਼ੀਅਲ ਕੰਮਾਂ ਵਾਸਤੇ ਜ਼ਿਆਦਾ ਬਣਿਆ ਨਾ ਕਹਿ ਲਈਏ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਤੇ ਇਹ ਮਾਡਲ ਹੈਗਾ ਬਾਈ ਜੀ
ਇਹ ਦੋ ਹਜ਼ਾਰ ਅੱਠ ਮਾਡਲ ਆ ਜੀ, ਸਾਈਡ ਗੇਅਰ ਆ ਗਿਆ, ਟਾਇਰ ਸਾਰੇ ਮੰਨ ਲਓ ਚਾਰੇ ਇਹਦੇ ਨਵੀਂ ਨੇ ਗੁੱਡੀਅਰ ਦੇ,
ਸਾਈਡ ਗੇਅਰ ਚ ਆ ਗਿਆ। ਠੀਕ ਹੈ ਬਾਈ ਜੀ, ਬਿੱਲ ਵਗੈਰਾ ਤਾਂ ਨਹੀਂ ਮਿਲਣਾ ਬਾਈ ਜੀ?
ਤੇ ਬਿੱਲ ਵੀ ਮਿਲ ਜੂਗਾ ਜੀ।
ਠੀਕ ਹੈ ਜੀ, ਲੈ ਵੀ ਬਿੱਲ ਵੀ ਮਿਲ ਜੂਗਾ।
ਬਾਕੀ ਸਿਰੇ ਪਹਿਲੇ ਘਰ ਦਾ ਟਰੈਕਟਰ ਆ ਜੀ ਇਹ, ਸਾਰੇ ਪ੍ਰੂਫ ਨਾਲ ਮਿਲਣਗੇ।
ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਦਾ ਫੁੱਲ ਜ਼ਿੰਮੇਵਾਰੀ ਆ, ਬਾਹ ਕੇ ਟਰੈਕਟਰ ਦੀ ਪੇਮੈਂਟ ਫੇਰ ਕਰ ਸਕਦਾ ਬੰਦਾ।
ਠੀਕ ਹੈ ਜੀ, ਲੈ ਵੀ ਇੰਜਨ ਗੇਅਰ ਦੀ ਹਰੇਕ ਟਰੈਕਟਰ ਦੀ ਇੰਨੀ ਗਾਰੰਟੀ ਹੈਗੀ ਬਾਈ, ਕਹਿੰਦਾ ਬਾਹ ਕੇ ਇੱਕ ਵਾਰੀ ਆਪਦਾ ਚੈੱਕ ਕਰਕੇ ਲੈ ਕੇ ਜਾਓ। ਬਾਕੀ ਬਈ ਅਗਲੇ ਨੇ ਪੈਸੇ ਲਾਉਣੇ ਹੁੰਦੇ ਨੇ, ਜ਼ਰੂਰੀ ਹੈ ਨਾ ਬਾਈ ਇਹ ਕੰਮ।
ਹਾਂਜੀ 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 ਹਾਂਜੀ, ਸਾਰਾ ਰੀਜਨਲ ਆ, ਜੇ ਕਿਤੇ ਰੰਗ ਦੀ ਕਲਮ ਲੱਗੀ ਹੈ ਤਾਂ ਆਪਾਂ ਜ਼ਿੰਮੇਦਾਰ ਹੋ।
ਠੀਕ ਹੈ ਬਾਈ ਜੀ, ਅੱਠ ਮਾਡਲ ਆ ਤੇ ਇਹਦੀ ਡਿਮਾਂਡ ਹੈਗੀ ਬਾਈ ਜੀ?
ਇਹਦੀ ਡਿਮਾਂਡ ਤਾਂ ਆਪਾਂ ਮੰਨ ਕੇ ਚੱਲੋ ਦੋ ਲੱਖ ਪਝੱਤਰ ਹਜ਼ਾਰ ਮੰਗਦੇ ਆ, ਮੰਨੋ ਦੋ ਲੱਖ ਸੱਠ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਦੋ ਲੱਖ ਸੱਠ ਹਜ਼ਾਰ ਰੁਪਏ ਦਾ।
ਹਾਂ, ਖੁੱਲਿਆ ਕੋਈ ਨਹੀਂ, ਕੁਛ ਨਹੀਂ ਖੁੱਲਿਆ ਹਜੇ ਤੱਕ, ਇਹਦੇ ਚ ਕੋਈ ਚਾਬੀ ਨਹੀਂ ਲੱਗੀ ਜੀ।
ਠੀਕ ਹੈ ਬਾਈ, ਬਾਕੀ ਦੇਖ ਸਕਦੇ ਬਾਈ ਇੰਜਨ।
ਦੋ ਢਾਈ ਕਿੱਲੇ ਵਾਹਣ ਤੇ ਚੱਲਿਆ ਹੋਇਆ ਜੀ ਇਹ ਟਰੈਕਟਰ।
ਠੀਕ ਹੈ ਜੀ, ਇੰਜਨ ਉਂਜਨ ਬਾਈ ਜੀ ਪੂਰਾ ਸਾਫ ਪਿਆ ਹੈਗਾ, ਦੇਖ ਸਕਦੇ ਹੋਗੇ, ਲਿਸਕਾ ਮਾਰਦਾਗਾ। ਠੀਕ ਹੈ ਬਾਈ ਜੀ, ਤੇ ਟਾਇਰ ਆ ਗਏ ਬਾਈ ਜੀ ਇਹਦੇ ਵੀ ਤੇਰਾਂ ਦੇਣਾ ਬਾਈ ਜੀ।
ਹਾਂ ਜੀ, ਗੁੱਡੀਅਰ ਟਾਇਰ ਨੇ ਚਾਰੇ
ਠੀਕ ਆ ਬਾਈ ਜੀ, ਤੇ ਅੱਗੇ ਆ ਗਿਆ ਫਿਰ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ। ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੇ। ਟਾਇਰ ਬਾਈ ਜੀ?
ਟਾਇਰ ਜੀ ਇਹਦੇ ਚਾਰੇ ਨਵਿਆਂ ਦੇ ਬਰਾਬਰੀ ਨੇ ਐਮ ਆਰ ਐਫ ਦੇ, ਤੇ ਪਹਿਲੇ ਮਾਲਕ ਦਾ ਜੀ, ਸਾਰਾ ਰੀਜਨਲ ਵਾਲਾ, ਦੋ ਹਜ਼ਾਰ ਦਸ ਮਾਡਲ ਆ, ਫੁੱਲ ਟੌਪ ਆ ਗਿਆ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਡਿਸਟ੍ਰੀਬਿਊਟਰ ਬਾਈ?
ਡਿਸਟ੍ਰੀਬਿਊਟਰ ਆ ਗਿਆ ਜੀ, ਤੇਲ ਬ੍ਰੇਕਾਂ ਆ ਗਈਆਂ, ਸਟੀਅਰਿੰਗ ਦਾ ਤੇਲ ਅੱਡ ਆ ਗਿਆ ਜੀ।
ਠੀਕ ਹੈ ਜੀ, ਪਾਵਰ ਸਟੀਅਰਿੰਗ ਚ ਆ ਗਿਆ ਨਾ ਬਾਈ ਜੀ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ, ਡਬਲ ਐਕਟਿਵ ਬਾਈ ਜੀ, ਪਾਵਰ ਸਟੀਅਰਿੰਗ ਆ ਗਿਆ, ਪੀ ਬੀ ਛਿਆਲੀ ਨੰਬਰ ਆ ਗਿਆ। ਕੰਡੀਸ਼ਨ ਚੈੱਕ ਕਰ ਲਓ ਵੀ ਬਾਕੀ ਟਰੈਕਟਰ ਦੀ। ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਇਹਦੀ ਡਿਮਾਂਡ ਮੰਗਦੇ ਤਿੰਨ ਲੱਖ ਇਹਦਾ ਸੱਤਰ ਹਜ਼ਾਰ ਆ, ਮੰਨ ਕੇ ਚਲੋ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਜੀ, ਤਿੰਨ ਲੱਖ ਪਹਿਲੀ ਬਾਈ ਨੇ ਘਟਾ ਕੇ ਦੱਸਤਾ, ਵੀਹ ਹਜ਼ਾਰ ਰੁਪਇਆ ਰੇਟ ਪਹਿਲੀ ਵੱਧ ਲਿਖੀ ਬੈਠਾ ਜੀ, ਇਹ ਤੋਂ ਵੀ ਘਟਾਤਾ ਬਾਈ ਨੇ, ਇਹ ਚੋਂ ਤੀਹ ਹਜ਼ਾਰ ਰੁਪਏ ਦੀ ਛੂਟ ਹੋ ਗਈ ਬਾਈ। ਮਾਨਤਾ ਨਾਲ ਹਜੇ ਵੀ ਹੋਰ ਵੀ ਹੋ ਜੂ, ਪੁਰਾਣਾ ਟਰੈਕਟਰ ਵੀ ਚੱਕਿਆ ਜਾਊਗਾ।
ਪਹਿਲੇ ਘਰ ਦੇ ਹੀ ਇਹ ਟਰੈਕਟਰ ਅਪਰੂਵ ਪ੍ਰੂਫ ਮਿਲਣਗੇ, ਕੈਸ਼ ਦੀ ਕਾਪੀ ਆ।
ਠੀਕ ਹੈ ਜੀ, ਤੇ ਲੋਨ ਵਗੈਰਾ ਹੋ ਜੂ ਬਾਈ?
ਲੋਨ ਵਗੈਰਾ ਹੋ ਜੂ ਜੀ, ਹਾਂ।
ਠੀਕ ਹੈ, ਬਾਕੀ ਸਿਬਲ ਤੇ ਡਿਪੈਂਡ ਹੈ ਨਾ ਬਾਈ। ਠੀਕ ਹੈ, ਕਈ ਵਾਰ ਦਸ ਮਾਡਲ ਤੇ ਥੋੜਾ ਵੀ ਘੱਟ ਲੋਨ ਹੁੰਦਾ ਹੁੰਦਾਗਾ।
ਹਾਂਜੀ ਹਾਂਜੀ ਹਾਂ। ਨਹੀਂ ਨਹੀਂ, ਲੋਨ ਕਰਵਾ ਦਾਂਗੇ ਜੀ।
ਠੀਕ ਹੈ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਕਹਿ ਲਈਏ ਆਪਾਂ ਪੰਜਾਬ ਦੀ ਬਰਨਾਲੇ ਏਰੀਏ ਦੀ ਕਹਿ ਲਈਏ ਸ਼ਾਨ ਟਰੈਕਟਰ ਹੈਗਾ, ਫੋਰ ਸਟਾਰ ਆ, ਰਿਵਰਸ ਪੀਟੀਓ ਹੈਗਾ, ਪਾਵਰ ਸਟੀਅਰਿੰਗ ਚ ਹੈਗਾ, ਚੌਦਾਂ ਦੇ ਟਾਇਰਾਂ ਚ ਹੈ ਨਾ ਬਾਈ ਜੀ?
ਚੌਦਾਂ ਟਾਇਰ, ਹਾਂਜੀ।
ਠੀਕ ਹੈ ਜੀ, ਤੇ ਪੀਵੀ ਲੋਕਲ ਬਰਨਾਲੇ ਦਾ ਨੰਬਰ ਆ ਨਾ ਬਾਈ ਜੀ?
ਪੀਬੀ ਉੱਨੀ ਬਰਨਾਲੇ ਦਾ ਨੰਬਰ ਆ ਜੀ, ਕੈਸ਼ ਦੀ ਕਾਪੀ ਆ।
ਠੀਕ ਆ ਬਾਈ ਜੀ, ਤੇ ਮਾਡਲ ਹੈਗਾ ਬਾਈ ਜੀ?
ਦੋ ਹਜ਼ਾਰ ਤੇਰਾਂ ਮਾਡਲ ਆ ਜੀ ਇਹ।
ਠੀਕ ਹੈ ਜੀ।
ਟਰੈਕਟਰ ਦਾ ਕੋਈ ਕਲੱਚ ਨਹੀਂ ਖੁੱਲਿਆ, ਕੋਈ ਕਿਤੇ ਰੰਗ ਦੀ ਕਲਮ ਨਹੀਂ ਲੱਗੀ, ਆਪਾਂ ਜ਼ਿੰਮੇਦਾਰ ਹੋਵਾਂਗੇ ਜੇ ਕਿਤੇ ਟਰੈਕਟਰ ਦੇ ਰੰਗ ਹੋਵੇ।
ਠੀਕ ਹੈ ਜੀ, ਮਤਲਬ ਇਹ ਟਰੈਕਟਰ ਲਾਸਟ ਈਅਰ ਵਾਲਾ ਆ ਗਿਆ ਨਾ ਬਾਈ ਜੀ, ਜਿਵੇਂ ਆਪਾਂ ਕਹਿ ਲਈਏ ਨਾ ਵੀ ਦੋ ਹਜ਼ਾਰ ਤੇਰਾਂ ਦੇ ਮਾਡਲ ਚ।
ਹਾਂਜੀ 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 ਹਾਂ।
ਠੀਕ ਆ ਬਾਈ ਜੀ, ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਇਹਦੀ ਡਿਮਾਂਡ ਆ ਤਿੰਨ ਲੱਖ ਸੱਤਰ ਹਜ਼ਾਰ, ਇਹ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ, ਇਹ ਚੋਂ ਕਮਾਈ ਥੋੜ੍ਹੀ ਜਿਹੀ ਕਹਿੰਦੇ ਘੱਟ ਹੁੰਦੀ ਹੈ ਬਾਈ?
ਨਹੀਂ, ਟਰੈਕਟਰ ਬੜਾ ਨਵਾਂ ਜੀ ਇਹ ਟਰੈਕਟਰ ਐ, ਮੰਨ ਕੇ ਚੱਲੋ ਜੀ ਹਫਤੇ ਬਾਅਦ ਵੀ ਪੇਮੈਂਟ ਲੈ ਲਾਂਗੇ, ਇੰਨਾ ਨਵਾਂ ਟਰੈਕਟਰ ਆ। ਜੇ ਕੋਈ ਕੋਈ ਦਿੱਕਤ ਲੱਗੇ ਤਾਂ ਆਪਣਾ ਟਰੈਕਟਰ ਘਰੇ ਛੱਡ ਸਕਦਾ ਬੰਦਾ।
ਠੀਕ ਹੈ, ਲੈ ਵੀ ਇੰਨੀ ਗਾਰੰਟੀ ਹੈ ਕਿ ਬਾਈ ਕਹਿੰਦਾ ਹਫ਼ਤੇ ਤੱਕ ਦੀ ਗਾਰੰਟੀ ਹੈਗੀ।
ਹਫ ਹਾਂਜੀ,
ਠੀਕ ਹੈ ਬਾਈ ਜੀ, ਜੇ ਤੁਹਾਨੂੰ ਪਸੰਦ ਨਹੀਂ ਆਉਂਦਾ ਟਰੈਕਟਰ ਤਾਂ ਠੀਕ ਹੈ, ਬਾਈ ਕਹਿੰਦਾ ਪੈਸੇ ਦੇ ਦਾਂਗੇ ਆਪਾਂ।
ਸਾਡਾ ਟਰੈਕਟਰ ਏਜੰਸੀ 'ਚ ਜਾ ਕੇ ਚੈੱਕ ਕਰਾ ਕੇ ਫੇਰ ਪੇਮੈਂਟ ਦੇ ਕੇ ਜਾਓ, ਜੇ 'ਚ ਕੋਈ ਉੱਨੀ ਇੱਕੀ ਆ ਆਪਾਂ ਟਰੈਕਟਰ ਵਾਪਸ ਲੈ ਲਾਂਗੇ ਆਪਾਂ।
ਠੀਕ ਹੈ ਬਾਈ ਜੀ, ਗਾਰੰਟੀ ਹੈਗੀ ਕੰਮ ਦੀ ਹੈ ਨਾ।
ਹਾਂਜੀ ਹਾਂ ਹਾਂ।
ਤੇ ਜੇ ਕੰਮ ਦੀ ਗੱਲਬਾਤ ਕਰੀਏ ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ?
ਕੰਮ ਆਪਾਂ ਜੀ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਕੰਮ ਕਰਦੇ ਹਾਂ ਬਾਈ ਜੀ।
ਠੀਕ ਹੈ ਜੀ, ਪੁਰਾਣਾ ਕੰਮ ਹੈਗਾ।
ਹਾਂ, ਆਪਾਂ ਜ਼ਿਮੀਂਦਾਰ ਆਪਦੀ ਖੇਤੀ ਖੁੱਤੀ ਕਰਦੇ ਹਾਂ। ਜੇ ਕੋਈ ਟਰੈਕਟਰ ਵਿਕ ਜਾਂਦੇ ਨੇ ਤਾਂ ਇੱਥੇ ਵੇਚ ਲੈਂਦੇ ਹਾਂ, ਨਹੀਂ ਫਿਰ ਆਪਦੇ ਕੰਮ ਕੁੰਮ ਵੀ ਲੈ ਲੈਂਦੇ ਹਾਂ, ਆਪਣਾ ਮਕਾਨ ਇੱਥੇ ਅੰਦਰ ਲਾ ਲੈਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਆਪਾਂ ਮੰਡੀਆਂ ਮੁੰਡੀਆਂ ਤੇ ਨਹੀਂ ਬਾਈ ਬਾਹਲਾ ਜਾਂਦੇ, ਜਿਵੇਂ ਕੋਈ ਜਾ ਸਾਲ 'ਚ ਦੋ ਵਾਰੀ ਜਾਏ ਤਾਂ ਵੱਖਰੀ ਗੱਲ ਆ।
ਠੀਕ ਹੈ ਬਾਈ ਜੀ। ਠੀਕ ਹੈ ਬਾਈ। ਠੀਕ ਹੈ ਜੀ। ਬਾਕੀ ਬਾਈ ਇੱਕ ਗੱਲ ਇਹ ਬਾਈ ਦੀ ਹੋਰ ਆ ਗਈ, ਇਹ ਟਰੈਕਟਰ ਲੈਂਦਾ ਗਾ ਨੇੜੇ ਤੇੜੇ ਵਾਲਿਆਂ ਨਾ ਬਾਈ, ਦੂਰ।
ਹਾਂ, ਲੋਕਲ ਲੋਕਲ ਹੀ ਅਸੀਂ ਨੇੜੇ ਨੇੜੋਂ ਟਰੈਕਟਰ ਲੈਂਦੇ ਹਾਂ, ਬਾਹਲੀ ਦੂਰ ਨਹੀਂ ਜਾਂਦੇ।
ਠੀਕ ਹੈ ਬਾਈ।
ਹਾਂਜੀ ਹਾਂਜੀ, ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਬਾਈ ਨਛੱਤਰ, ਧੰਨਵਾਦ ਬਾਈ, ਗੱਲ ਕਰਕੇ ਵਧੀਆ ਲੱਗਿਆ ਬਾਈ ਜੀ।
ਠੀਕ ਆ ਵੀ, ਠੀਕ ਆ ਬਾਈ, ਓਕੇ।
ਚਲੋ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਜੇ ਕਿਸੇ ਵੀਰ ਨੇ ਟਰੈਕਟਰ ਬਾਏ ਕਰਨਾ, ਸਕਰੀਨ ਤੇ ਨੰਬਰ ਆ, ਕਰ ਲਓ ਸੰਪਰਕ। ਧੰਨਵਾਦ, ਸਤਿ ਸ਼੍ਰੀ ਅਕਾਲ।